ਇਹ ਵੀ ਦੱਸਣਾ ਮੇਰੀ ਮੁਸੀਬਤ ਵਿਧਾਇਕ ਜਲੰਧਰ ਤੋਂ ਆਮ ਆਦਮੀ ਪਾਰਟੀ ਦੇ ਮਹਿੰਦਰ ਜੀ, ਜਿਹੜਾ ਕੱਲ ਅਸੀਂ ਖਬਰ ਕੀਤੀ ਸੀ, ਲਗਾਈ ਸੀ, ਇੱਕ ਬੇਟੀ ਦੇ ਨਾਲ ਦਰਿੰਦਗੀ ਹੋਈ ਸੀ, ਉਸ ਸੰਬੰਧ ਦੇ ਵਿੱਚ ਕੀ ਕਾਰਵਾਈ ਕੀ ਹੋਈ ਹੈ ਜੀ ਤੁਹਾਡੇ ਵੱਲੋਂ, ਤੁਹਾਡੀ ਸਰਕਾਰ ਵੱਲੋਂ?
ਦੇਖੋ, ਮੈਨੂੰ ਪਤਾ ਲੱਗਾ ਕਿ ਇੱਥੇ ਲੜਕੀ ਦੇ ਨਾਲ ਕੁਝ ਇੰਸੀਡੈਂਟ ਹੋਇਆ ਹੈਗਾ ਔਰ ਲੜਕੀ ਇੱਥੇ ਦਾਖਲ ਹੈਗੀ ਸਿਵਲ ਹਸਪਤਾਲ 'ਚ।
ਜੀ।
ਲੜਕੀ ਨੂੰ ਦਾਖਲ ਕੀਤਾ ਗਿਆ ਹੈ। ਉਹਦੇ ਬਾਅਦ ਜੋ ਲੜਕੀ ਵੱਲੋਂ, ਪੇਰੈਂਟਸ ਵੱਲੋਂ ਕਿਹਾ ਗਿਆ, ਉਹਨਾਂ ਨੇ FIR ਕੀਤੀ ਗਈ ਹੈ।
ਜੀ।
ਔਰ ਉਹਦਾ ਲੜਕੀ ਦਾ ਇਲਾਜ ਚੱਲ ਰਿਹਾ। ਲੜਕੀ ਇਸ ਟਾਈਮ ਨਾਰਮਲ ਨਹੀਂ ਹੈਗੀ।
ਜੀ।
ਲੜਕੀ ਨਾਰਮਲ ਹੋਣ ਦੇ ਉੱਪਰ ਦੱਸੇਗੀ ਉਹਨਾਂ ਕੀ ਕੀ ਵਾਪਰਿਆ ਔਰ ਕੌਣ ਕੌਣ, ਕਿਹਨਾਂ ਨੇ ਕੀਤਾ ਉਹਦੇ ਨਾਲ ਕੋਈ ਜੋ ਵੀ ਮਾੜਾ ਸਲੂਕ ਕੀਤਾ ਹੈਗਾ।
ਜੀ। ਜੀ।
ਉਹਦੇ ਬਾਅਦ ਹੀ ਸਾਰੀ ਕਾਰਵਾਈ ਕੀਤੀ ਜਾਏਗੀ। ਔਰ ਮੈਂ ਲੜਕੀ ਨੂੰ, ਪੂਰਾ ਪਰਿਵਾਰ ਨੂੰ ਇਨਸਾਫ ਮਿਲੇਗਾ, ਮੈਂ ਇਹਦੀ ਗਰੰਟੀ ਲੈਂਦਾ ਵਾਂ, ਮੈਂ ਪੂਰਾ ਇਨਸਾਫ ਦਵਾਵਾਂਗਾ, ਕਿਉਂਕਿ ਇਹ ਜੋ ਹੈ ਕਿਸੇ ਦੀ ਵੀ ਧੀ ਭੈਣ ਹੋ, ਸਾਡੀ ਸਭ ਦੀਆਂ ਧੀਆਂ ਭੈਣਾਂ ਸਾਂਝੀਆਂ ਨੇ।
ਜੀ।
ਤੋ ਕਿਸੇ ਲੜਕੀ ਦੇ ਨਾਲ ਵੀ ਕੋਈ ਮਾੜਾ ਕੰਮ ਨਹੀਂ ਹੋਣਾ ਚਾਹੀਦਾ, ਨਾ ਹੋਣ ਦਿੱਤਾ ਜਾਵੇਗਾ।
ਜੀ।
ਜੋ ਇਮੀਡੀਏਟਲੀ ਐਕਸ਼ਨ ਬਣਦਾ ਸੀ, FIR ਕੀਤੀ ਗਈ ਹੈ ਔਰ ਉਸ ਬੰਦੇ ਨੂੰ ਅਰੈਸਟ ਕੀਤਾ ਗਿਆ।
ਜੀ।
ਔਰ ਆਉਣ ਵਾਲੇ ਸਮੇਂ ਦੇ ਵਿੱਚ ਜੋ ਵੀ ਅਗਰ ਹੋਰ ਕੋਈ ਗੱਲ ਬਾਹਰ ਨਿਕਲ ਕੇ ਆਏਗੀ, ਉਹ ਲੜਕੀ ਵਾਲਿਆਂ ਨੂੰ, ਪਰਿਵਾਰ ਨੂੰ, ਲੜਕੀ ਨੂੰ ਪੂਰਾ ਇਨਸਾਫ ਮੈਂ ਦਵਾਵਾਂਗਾ। ਸਾਡੀ ਸਰਕਾਰ ਜੋ ਹੈ ਹਮੇਸ਼ਾ ਇਨਸਾਫ ਪਸੰਦ ਹੈ ਔਰ ਸਭ ਨੂੰ ਇਨਸਾਫ ਦੇਵੇਗੀ।
Thank you so much ਜੀ। ਸੋ ਇਹ ਸੀਗੇ।